ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ, ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਆ ਸਾਢੇ ਅਠਾਰਾਂ ਬਾਏ ਸੱਤ ਦੀ, ਦੋ ਹਜ਼ਾਰ ਚੌਵੀ ਮਾਡਲ, ਢਾਈ ਫੁੱਟ ਵਿੱਡ, ਦਸ ਨਟੀ ਚਾਸੀ, ਵੱਡੇ ਵੈਰਿੰਗ, ਬਲੈਤੀ ਰਿਮ, ਵਧੀਆ ਰੰਗ ਪੇਂਟ, deluxe hook, area Jalandhar Hoshiarpur road, ਸ਼ਾਮ ਚੁਰਾਸੀ, ਰੇਟ ਦੋ ਲੱਖ ਅਠਾਨਵੇਂ ਹਜ਼ਾਰ, ਉਣਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ, ਉਣਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ। ਇਸ ਨੰਬਰ ਤੇ ਫੋਨ ਕਰਕੇ ਟਰਾਲੀ ਦੋ ਲੱਖ ਅਠਾਨਵੇਂ ਹਜ਼ਾਰ ਚ ਖਰੀਦ ਸਕਦੇ ਹੋ। ਰਾਮਪੁਰਾ ਮੌੜ, ਤਪਾ, ਭੁੱਚੋ ਏਰੀਏ 'ਚ ਕਿਸੇ ਵੀ ਪ੍ਰਕਾਰ ਦੀ ਜ਼ਮੀਨ ਖਰੀਦਣੀ ਵੇਚਣੀ ਹੋਵੇ ਤਾਂ ਇਹਨਾਂ ਵੀਰਾਂ ਨਾਲ ਸੰਪਰਕ ਕਰੋ ਜੀ। ਢੱਡਾ ਪ੍ਰਾਪਰਟੀਜ਼ ਰਾਮਪੁਰਾ ਫੂਲ, ਗੁਰਲਾਲ ਢੱਡਾ, ਇਕਿਆਸੀ ਚਾਰ ਸੌ ਇਕਾਹਠ ਪੈਂਹਠ ਇੱਕ ਸੌ ਇਕਿਆਸੀ, ਦੂਜੇ ਨੰਬਰ ਤਿਰਾਸੀ ਛੇ ਸੌ ਤਿੰਨ ਅਠਾਰਾਂ ਛੇ ਸੌ ਤਿੰਨ ਨੰਬਰਾਂ ਤੇ ਸੰਪਰਕ ਕਰੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਵਿੱਚ ਚੱਲ ਰਿਹਾ। ਤੁਸੀਂ ਇਸ ਨੰਬਰ ਤੇ ਆਪਣੀ ਮਸ਼ੀਨਰੀਆਂ ਦੀ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾ ਸਕਦੇ ਹੋ ਜੀ। ਇੱਕ ਵਧੀਆ ਵੀਡੀਓ ਬਣਾ ਕੇ ਪੰਜ ਸੱਤ ਮਿੰਟਾਂ ਦੀ, ਫੋਨ ਨੂੰ ਟੇਢਾ ਕਰਕੇ ਤੇ ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜੀ, ਚਾਲੀ ਕਿੱਲੇ ਪੂਰੀ ਟੌਪ ਦੀ ਜ਼ਮੀਨ ਆਈ ਹੈ, ਦੋ ਭਰਾਵਾਂ ਦੀ ਇਹ ਜ਼ਮੀਨ ਹੈ ਜੀ, ਐਨ ਆਰ I ਵੀਰਾਂ ਦੀ ਜ਼ਮੀਨ ਹੈ ਇਹ। ਚਾਲੀ ਕਿੱਲੇ ਜ਼ਮੀਨ ਹੈ, ਚਾਲੀ ਕਿੱਲਿਆਂ ਦੇ ਵਿੱਚ ਤੁਹਾਨੂੰ ਛੇ ਮੋਟਰਾਂ ਦੇਖਣ ਨੂੰ ਮਿਲਣਗੀਆਂ, ਨਹਿਰੀ ਪਾਣੀ ਵੀ ਹੈ, ਛੇ ਮੋਟਰਾਂ ਤੇ ਨਹਿਰੀ ਪਾਣੀ ਹੈ। ਚਾਲੀ ਕਿੱਲੇ ਜ਼ਮੀਨ ਵਿਕਾਊ ਹੈ, ਝੋਨੇ ਵਾਲਾ ਪੂਰਾ ਟੌਪ ਦਾ ਬਾਣ ਹੈ ਜੀ, ਮਿੱਠਾ ਪਾਣੀ ਹੈ, ਪਚੱਤਰ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਬਾਣ ਨੂੰ ਡਬਲ ਰਸਤਾ ਆਉਂਦਾ ਹੈ, ਜੀਰੇ ਖੰਡ ਮਿੱਲ ਦੇ ਨਾਲ ਹੈ ਜੀ। ਤੇ ਤੁਸੀਂ ਵੀਰ ਦਾ ਨੰਬਰ ਨੋਟ ਕਰ ਲਓ, WhatsApp ਰਾਹੀਂ ਕਾਲ ਕਰ ਸਕਦੇ ਹੋ ਜੀ, ਬਿਆਸੀ ਛੇ ਸੌ ਪੰਤਾਲੀ ਛਿਆਲੀ ਇੱਕ ਸੌ ਸੰਤਾਲੀ, ਬਿਆਸੀ ਛੇ ਸੌ ਪੰਤਾਲੀ ਛਿਆਲੀ ਇੱਕ ਸੌ ਸੰਤਾਲੀ। ਇਸ ਨੰਬਰ ਤੇ ਤੁਸੀਂ ਇੰਡੀਆ ਦੇ ਸ਼ਾਮ ਦੇ ਸੱਤ ਵਜੇ ਤੋਂ ਬਾਅਦ ਜਦੋਂ ਮਰਜ਼ੀ ਤੁਸੀਂ ਇਹਨਾਂ ਵੀਰਾਂ ਨੂੰ WhatsApp ਰਾਹੀਂ ਕਾਲ ਕਰ ਸਕਦੇ ਹੋ। ਦੋ ਸਕੇ ਭਰਾਵਾਂ ਦਾ ਇਹ ਬਾਣ ਹੈ, ਚਾਲੀ ਕਿੱਲੇ ਜ਼ਮੀਨ ਹੈ ਇਹ, ਚਾਲੀ ਕਿੱਲਿਆਂ ਦੇ ਵਿੱਚ ਛੇ ਮੋਟਰਾਂ ਨੇ ਤੇ ਖੁੱਲਾ ਨਹਿਰ ਦਾ ਪਾਣੀ ਹੈ। ਰੇਟ ਹੈ ਪਚੱਤਰ ਲੱਖ ਰੁਪਇਆ ਕਿੱਲੇ ਦਾ। ਬਾਣ ਨੂੰ ਡਬਲ ਰਸਤਾ ਆਉਂਦਾ, ਪੂਰਾ ਟੌਪ ਦਾ ਡਾਕਰ ਬਾਣ ਹੈ ਜੀ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇਸ ਵੀਰ ਦੇ ਨਾਲ ਗੱਲ ਕਰ ਸਕਦੇ ਹੋ ਤੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ, ਤੁਸੀਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਸਾਨੂੰ ਇਹ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕੋਈ ਵੀ ਚੀਜ਼ ਤੁਸੀਂ ਖਰੀਦਣ ਦੇ ਚਾਹਵਾਨ ਹੋ ਤਾਂ ਸਾਨੂੰ ਕਮੈਂਟਾਂ ਜ਼ਰੂਰ ਦੱਸਿਆ ਕਰੋ। ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ।
ਤੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਇੱਕ ਹੋਰ ਬੇਨਤੀ ਵੀਰਾਂ ਨੂੰ, ਜੇਕਰ ਤੁਸੀਂ ਸਸਤੀਆਂ ਜ਼ਮੀਨਾਂ ਚਾਲੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਦੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਟਰੈਕਟਰ ਮੇਲਾ ਚੈਨਲ YouTube ਤੇ ਜ਼ਰੂਰ ਦੇਖਿਓ, ਉੱਥੇ ਤੁਹਾਨੂੰ ਇਸ ਤਰ੍ਹਾਂ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ। ਤੇ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।